ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਮਨ ਦੇ ਵਿੱਚ ਨਾ ਕੋਈ ਨਾ ਕੋਈ ਵਿਚਾਰ, ਕਿਉਂਕਿ ਦੋਸਤੋ ਕਿਸੇ ਨੂੰ ਕਿਸੇ ਤਾਈਂ ਤੇ ਕਿਸੇ ਨੂੰ ਕਿਸੇ ਤੱਕ, ਪਰ ਮੈਂ ਹਮੇਸ਼ਾ ਸੋਚਦਾ ਰਹਿੰਦਾ ਕਿ ਸਾਡੇ ਵਹਿੰਦਿਆਂ ਵਹਿੰਦਿਆਂ ਪਚਵੰਜਾ ਛਪੰਜਾ ਸਾਲ ਦੀ ਉਮਰ ਹੋ ਗਈ ਹੈ, ਹਾਲਾਤ ਕੀ ਤੋਂ ਕੀ ਬਣ ਗਏ ਆ। ਇੱਕ ਟਾਈਮ ਸੀ, ਜ਼ਮਾਨਾ ਬਹੁਤ ਹੀ ਵਧੀਆ ਜ਼ਮਾਨਾ ਸੀ, ਲੋਕਾਂ ਦੇ ਵਿੱਚ ਆਪਸੀ ਪਿਆਰ ਮੁਹੱਬਤ ਸੀ, ਯਾਰਾਂ ਦੋਸਤਾਂ ਦੇ ਵਿੱਚ ਵੀ ਯਾਰੀ ਇਹੋ ਜਿਹੀ ਸੀ ਕਿ ਜੇ ਇੱਕ ਦੂਜੇ ਦੇ ਕੋਲ ਗਏ ਤੇ ਦੋਸਤ ਦੀ ਮਾਂ ਪਤਾ ਕੀ ਬੋਲਦੀ, ਆ ਜਾ ਪੁੱਤ ਤੂੰ ਇੱਥੇ ਬਹਿ ਕੇ ਰੋਟੀ ਇਹਦੇ ਨਾਲ ਹੀ ਖਾ ਲਾ। ਥੋੜ੍ਹਾ ਬਹੁਤਾ ਕੁਵੇਲਾ ਹੋ ਗਿਆ ਤਾਂ ਉਹਨੇ ਕਹਿਣਾ, ਪੁੱਤ ਤੂੰ ਆਪਦੇ ਘਰੇ ਜਾਣਾ ਕਿ ਇੱਥੇ ਪੈਣਾ। ਇੰਨਾ ਪਿਆਰ ਸੀ ਲੋਕਾਂ ਦੇ ਵਿੱਚ, ਦਿਲੋਂ ਮੋਹ ਸੀ, ਮੁਹੱਬਤ ਸੀ। ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਤੇ ਵਿਸ਼ਵਾਸ ਵੀ ਨਹੀਂ ਰਹਿ ਗਿਆ ਲੋਕਾਂ ਦਾ। ਲੋਕਾਂ ਦਾ ਵਿਸ਼ਵਾਸ ਦਾ ਮਤਲਬ ਕੀ ਹੈ ਕਿ ਜਿਹੜੀ ਪਿਆਰ ਮੁਹੱਬਤ ਦੀ ਡੋਰ ਹੈ ਉਹ ਵੀ ਕੱਚੀਆਂ ਤੰਦਾਂ ਵਰਗੀ ਹੋ ਗਈ ਹੈ, ਵਿਸ਼ਵਾਸ ਕਰਨਾ ਘਾਤਕ ਸਿੱਧ ਹੋ ਗਿਆ। ਕਈ ਵਾਰ ਇਹ ਗੱਲ ਸੁਣੀ ਹੈ, ਪੜ੍ਹੀ ਤਾਂ ਹੈ ਨਹੀਂ ਤੇ ਪਰ ਸੁਣੀ ਜ਼ਰੂਰ ਹੈ ਕਿ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਅਖੇ ਕਿਹਾ ਸੀ ਵੀ ਕਲਯੁੱਗ ਦੇ ਵਿੱਚ ਦੁਨੀਆ ਠੱਗੋ ਠੱਗ ਹੋ ਜੂਗੀ ਤੇ ਠੱਗਿਆ ਜਾਊਗਾ ਉਹ ਜਿਹਨੇ ਕਿਸੇ ਤੇ ਵਿਸ਼ਵਾਸ ਕਰ ਲਿਆ। ਤੇ ਦੋਸਤੋ ਵਿਸ਼ਵਾਸ ਤੋਂ ਬਿਨਾਂ ਤਾਂ ਦੁਨੀਆ ਵੀ ਨਹੀਂ ਚੱਲਦੀ, ਤੇ ਦੁਨੀਆ ਠੱਗੀ ਵੀ ਜਾ ਰਹੀ ਆ, ਧੋਖੇ ਵੀ ਹੋ ਰਹੇ ਆ ਬਹੁਤ ਲੋਕਾਂ ਨਾਲ, ਇੱਥੋਂ ਤੱਕ ਕਿ ਪਰਿਵਾਰਾਂ ਦੇ ਵਿੱਚ ਧੋਖੇ ਹੋ ਰਹੇ ਆ। ਪੁੱਤਾਂ ਨੂੰ ਪਿਓ ਤੇ ਤੇ ਪਿਓਾਂ ਨੂੰ ਪੁੱਤਾਂ ਤੇ, ਪਤੀ ਨੂੰ ਪਤਨੀ ਤੇ, ਜਿਵੇਂ ਕਹਿੰਦੇ ਨੇ ਅੱਜ ਅੱਧਾ ਯਕੀਨ ਹੈ ਤੇ ਅੱਧਾ ਉਹਨੂੰ ਉਹਦੇ ਤੇ ਸ਼ੰਕ ਹੈ, ਜਾਂ ਕਿਸੇ ਪੈਸੇ ਪ੍ਰਤੀ ਰੱਖ ਲਓ ਜਾਂ ਕਿਸੇ ਰਿਸ਼ਤਿਆਂ ਪ੍ਰਤੀ ਰੱਖ ਲਓ, ਪਰ ਇਹ ਚੀਜ਼ਾਂ ਠੀਕ ਨਹੀਂ, ਕਿਉਂਕਿ ਹਮੇਸ਼ਾ ਇਨਸਾਨ ਮਾਰ ਉਦੋਂ ਖਾਂਦਾ ਜਦੋਂ ਉਹਦੇ ਅੰਦਰ ਕੋਈ ਚੋਰ ਤੇ ਬੇਈਮਾਨੀ ਹੁੰਦੀ ਹੈ। ਜੇ ਅਸੀਂ ਆਪਣੇ ਦਿਲ ਨੂੰ ਖੋਲ੍ਹ ਕੇ ਚੱਲੀਏ, ਮਨ ਦੇ ਵਿੱਚ ਚੋਰ ਕਦੇ ਨਾ ਰੱਖੀਏ, ਚੁਗਲੀ ਨਿੰਦਿਆ ਤੋਂ ਬਚ ਕੇ ਸੱਚੀ ਗੱਲ ਕਹਿਣ ਵਾਲੇ ਬਣੀਏ ਤੇ ਸੱਚ ਦੇ ਨਾਲ ਅਸੀਂ ਜੁੜ ਸਕਦੇ ਹਾਂ। ਤੇ ਸੱਚ ਇੱਕ ਅਜਿਹੀ ਚੀਜ਼ ਹੈ ਦੋਸਤੋ ਜਿਹਦੇ ਤੇ ਉਸ ਅਕਾਲ ਪੁਰਖ ਦੀ ਕਿਰਪਾ ਸੱਚ ਮਿਲ ਵੀ ਜਾਂਦਾ, ਉਹਦੇ ਪੱਲੇ ਵੀ ਸੱਚ ਪੈ ਜਾਂਦਾ। ਤੇ ਗੁਰੂ ਮਹਾਰਾਜ ਜੀ ਉਹ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨੂੰ ਕਦੇ ਥੋੜ ਵੀ ਨਹੀਂ ਆਉਣ ਦਿੰਦੇ। ਥੋੜ ਦਾ ਭਾਵ ਇਹ ਨਹੀਂ ਹੁੰਦਾ ਕਿ ਜੋ ਉਹ ਚਾਹੇ, ਪਰ ਕਾਰਨ ਹੁੰਦਾ ਕਿ ਉਹਦੇ ਜੀਵਨ ਦੇ ਵਿੱਚ ਦੁੱਖ, ਬਿਮਾਰੀਆਂ, ਇਹ ਚੀਜ਼ਾਂ ਨਹੀਂ ਆਉਂਦੀਆਂ। ਹੁਣ ਮੰਨ ਲਓ ਆਪਾਂ ਲੱਖ ਰੁਪਈਆ ਕਮਾ ਲਿਆ ਕਿਸੇ ਪਾਸੋਂ, ਲੱਖ ਦੀ ਕੋਈ ਜਜ਼ਾਨੀ ਵੈਲਿਊ ਹੈ ਵੀ ਤੇ ਨਹੀਂ ਵੀ। ਉਹ ਆਪਣੇ ਮੰਨ ਲਓ ਕਿਸੇ ਬਿਮਾਰੀਆਂ ਤੇ ਹੀ ਲੱਗ ਗਏ, ਸਾਡੀ ਕਮਾਈ ਦਾ ਕੀ ਫਾਇਦਾ, ਉਹਦਾ ਲਾਭ ਕੀ ਹੈ? ਸੋ ਮਤਲਬ ਮੇਰਾ ਇਹ ਹੈ ਕਿ ਜੇ ਆਪਣੇ ਵਿੱਚ ਉਹ ਰੱਬ ਨੇ ਕਿਰਪਾ ਕੀਤੀ, ਆਪਾਂ ਨੂੰ ਸਬਰ ਸੰਤੋਖ ਬਖਸ਼ਿਆ, ਤਾਂ ਸਾਡੇ ਕੋਲੇ ਜਿਹੜਾ ਘਰ ਦੇ ਵਿੱਚ ਇੱਕ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਰੁਪਈਆ ਪਿਆ ਨਾ, ਤੇ ਮਾਲਕ ਨੇ ਉਹ ਤੁਹਾਨੂੰ ਉਦੋਂ ਕੱਢਣ ਦੇਣਾ ਜਦੋਂ ਤੁਹਾਨੂੰ ਪਤਾ ਵੀ ਹੁਣ ਸਾਡੇ ਚੰਗੇ ਥਾਂ ਲੱਗਦਾ ਪੈਸਾ ਜਾਂ ਸਾਡੇ ਖਾਣ ਪੀਣ ਤੇ ਖਰਚ ਹੋ ਰਿਹਾ। ਸੰਕਟਾਂ ਦੇ ਵਿੱਚ ਨਹੀਂ ਘਿਰੋਗੇ ਤੁਸੀਂ। ਉਹ ਮਹਾਰਾਜ ਵਾਹਿਗੁਰੂ ਸਾਹਿਬ ਕਿਰਪਾ ਕਰੇ ਸਾਰਿਆਂ ਤੇ। ਹਮੇਸ਼ਾ ਦਿਲ ਨੂੰ ਖੋਲ੍ਹ ਕੇ ਰੱਖੋ। ਜੇ ਕਿਸੇ ਨੂੰ ਕੋਈ ਗੱਲ ਕਹਿਣੀ ਆ, ਉਹਦੀ ਪਿੱਠ ਪਿੱਛੇ ਗੱਲ ਨਾ ਕਰੋ, ਚੁਗਲੀ ਨਾ ਕਰੋ, ਗੱਲ ਨੂੰ ਵਧਾ ਚੜ੍ਹਾ ਕੇ ਨਾ ਕਰੋ, ਪੂਰੀ ਪੂਰੀ ਗੱਲ ਕਰੋ। ਨਿੰਦਿਆ ਚੁਗਲੀ ਹੈ ਜਿਹੜੀ, ਇਹ ਬਹੁਤ ਮਾੜੀ ਹੈ। ਅਤੇ ਗੱਲ ਨੂੰ ਹਮੇਸ਼ਾ ਇਕੱਲਾ ਇਹ ਨਹੀਂ ਵੀ ਕਿਸੇ ਦੀ ਕਹਿਣ ਦੀ, ਜਿਹੜੀ ਕਿਸੇ ਨੂੰ ਆਪਾਂ ਕਹਿੰਦੇ ਆ ਨਾ, ਇਕੱਲਾ ਇਹ ਸਮਰੱਥਾ ਨਾ ਰੱਖੋ ਕਿ ਅਸੀਂ ਕਹਿਣ ਜੋਗੇ ਹੀ ਹਾਂ। ਕਿਸੇ ਦੀ ਗੱਲ ਸੁਣੋ ਪਹਿਲਾਂ, ਉਹਦੀ ਸੁਣ ਕੇ ਫਿਰ ਗੱਲ ਕਰੋ। ਅਤੇ ਪੂਰੀ ਗੱਲ ਸੁਣੋ ਅਗਲੇ ਦੀ, ਚਾਹੇ ਕੋਈ ਵੀ ਆ, ਉਹਦੀ ਪੂਰੀ ਗੱਲ ਸੁਣ ਕੇ ਉਹਦਾ ਰਿਜ਼ਲਟ ਕੱਢੋ। ਕਈ ਲੋਕਾਂ ਦੇ ਵਿੱਚ ਅਜਿਹੀਆਂ ਘਾਟਾਂ ਕਿ ਉਹ ਅਗਲੇ ਦੀ ਗੱਲ ਜੇ ਸ਼ੁਰੂ ਕਰਦਾ ਨਾ ਤੇ ਆਪਦੇ ਕਿਆਫੇ ਲਾ ਕੇ ਪਹਿਲਾਂ ਹੀ ਉਹਦੇ ਜਵਾਬ ਦੇਣ ਲੱਗ ਜਾਂਦੇ ਆ। ਹਾਲਾਂਕਿ ਉਹ ਜਿਹਨੂੰ ਕਹਿੰਦੇ ਨੇ ਨਾ, ਆਪੇ ਬੁੱਢ ਸੁਹਾਗਣ ਤੇ ਆਪੇ ਮੁੜ ਮੁੜ ਮੱਥਾ ਟੇਕਣ ਵਾਲਾ ਗੱਲ, ਸੋ ਇਹਨਾਂ ਚੀਜ਼ਾਂ ਦਾ ਕੋਈ ਲਾਭ ਨਹੀਂ ਹੁੰਦਾ। ਸਾਨੂੰ ਉਸ ਅਕਾਲ ਪੁਰਖ ਨੇ ਬਹੁਤ ਬੁੱਧੀ ਬਖਸ਼ਿਸ਼ ਕੀਤੀ ਹੈ, ਇਨਸਾਨ ਨੂੰ ਐਸੀ ਤਾਕਤ ਦਿੱਤੀ ਹੈ ਕਿ ਉਹ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ ਉਹ। ਤੇ ਦੋਸਤੋ, ਫਿਰ ਕਾਣ ਕਾਹਦੇ ਵਾਸਤੇ ਰੱਖਣੀ? ਆਪਣੀ ਜ਼ਿੰਦਗੀ ਖੁੱਲ੍ਹ ਕੇ ਜਿਉਵੋ ਤੇ ਦੂਜਿਆਂ ਨੂੰ ਜਿਉਣ ਦਿਓ। ਕਿਸੇ ਦਾ ਭਲਾ ਕਰੋ, ਮਾੜਾ ਸੋਚੋ ਨਾ, ਮਾੜਾ ਕਰਾਵੇ ਨਾ ਮਹਾਰਾਜ। ਸੋ ਵੀਡੀਓ ਗੁਰਮੁਖ ਪਿਆਰੋ, ਇਹ ਚੀਜ਼ਾਂ ਨਾ ਜਿਹੜੇ ਬੰਦਿਆਂ ਨੇ ਵਿੱਚੋਂ ਕੁਛ ਕੱਢਣਾ ਹੁੰਦਾ ਇਹਨਾਂ ਵੀਡੀਓ ਦੇ ਵਿੱਚੋਂ, ਉਹ ਕੱਢ ਲੈਂਦੇ ਆ। ਅਤੇ ਮੈਂ ਮਾਫੀ ਚਾਹੁੰਦਾ, ਸਾਨੂੰ ਵੀ ਬੜੀਆਂ ਸਿੱਖਿਆਵਾਂ ਸਾਨੂੰ ਗੁਰੂ ਸਾਹਿਬ ਤੋਂ, ਬਜ਼ੁਰਗਾਂ ਤੋਂ, ਕਈ ਵਾਰੀ ਇੱਥੋਂ ਤੱਕ ਵੀ ਹੋ ਜਾਂਦਾ ਕਿ ਨੌਜਵਾਨ ਸਾਥੀਆਂ ਤੋਂ, ਬੱਚਿਆਂ ਤੱਕ ਵੀ, ਜਿਹੜੇ ਚੰਗੀ ਮਤਲਬ ਅਠਾਰਾਂ ਸਾਲ ਤੋਂ ਉਮਰ ਤੋਂ ਤੱਕ ਕੇ ਸਮਝਦਾਰ ਬੱਚੇ ਆ, ਬੱਚਿਆਂ ਤੋਂ ਸਾਨੂੰ ਸਿੱਖਣ ਨੂੰ ਮਿਲ ਜਾਂਦਾ ਕੁਛ ਜੇ ਅਸੀਂ ਸਿੱਖਣਾ ਹੋਵੇ ਤਾਂ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਸਭ ਤੇ ਸੁੱਖ ਸ਼ਾਂਤੀ ਦਾ ਸਮਾਂ ਲੈ ਕੇ ਆਉਣ। ਤੇ ਵੀਡੀਓ ਪੂਰੀ ਸੁਣ ਕੇ ਫਿਰ ਕੋਈ ਕਮੈਂਟ ਦਿਆ ਕਰੋ ਦੋਸਤੋ। ਵੈਸੇ ਤਾਂ ਮਾਫੀ ਚਾਹੁੰਦੇ, ਕਿਉਂਕਿ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚਾਉਣ ਦਾ ਆਪਣਾ ਮਤਲਬ ਹੀ ਨਹੀਂ ਹੁੰਦਾ, ਹੈ ਨਾ। ਕੋਈ ਚੰਗੀ ਗੱਲ ਨੂੰ ਕੁਛ ਨਾ ਕੁਛ ਜਿਹਦੇ ਤੋਂ ਸਾਨੂੰ ਲਾਭ ਪ੍ਰਾਪਤ ਹੋਵੇ, ਕੋਸ਼ਿਸ਼ ਕਰੀਦੀ ਕਿ ਉਹੋ ਜਿਹੀ ਗੱਲ ਕਰੀਏ ਕੋਈ। ਅਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੀਵ ਜੇ ਅੰਦਰੋਂ ਬਾਹਰੋਂ ਇੱਕ ਜਿਹਾ ਨਾ, ਫਿਰ ਉਹਦੇ ਤੇ ਰੱਬ ਖੁਸ਼ ਹੁੰਦਾ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।